ਤਖ਼ਤ ਸ੍ਰੀ ਦਮਦਮਾ ਸਾਹਿਬ ਉਹ ਪਾਵਨ ਸਰਜ਼ਮੀਨ, ਜਿਸ ਧਰਤੀ ਨੂੰ ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਭਾਗ ਲਾਈ ਤੇ ਮਾਲਵੇ ਦੇ ਇਲਾਕੇ ਨੂੰ ਆਬਾਦ ਕੀਤਾ। ਗੁਰੂ ਗੋਬਿੰਦ ਸਿੰਘ ਜੀ ਅਨੰਦਪੁਰ ਸਾਹਿਬ ਨੂੰ ਛੱਡਣ ਤੋਂ ਬਾਅਦ ਬਿਖੜੇ ਪੈਂਡਿਆਂ ਨੂੰ ਸਰ ਕਰਦਿਆਂ ਤਖ਼ਤ ਸ੍ਰੀ ਦਮਦਮਾ ਸਾਹਿਬ ਪਹੁੰਚੇ ਸਨ। ਇਸ ਪਾਵਨ ਜ਼ਮੀਨ ਤੇ ਗੁਰੂ ਜੀ ਨੇ ਕਈ ਮਹੀਨੇ ਰਹਿ ਕੇ ਅਨੇਕਾਂ ਕੌਤਕ ਵਰਤਾਏ। ਇੱਥੇ ਹੀ ਪਰਿਵਾਰ ਵਿਛੋੜੇ ਤੋਂ ਬਾਅਦ ਮਾਤਾ ਸਾਹਿਬ ਕੌਰ ਜੀ ਅਤੇ ਮਾਤਾ ਸੁੰਦਰ ਕੌਰ ਜੀ ਦਿੱਲੀ ਤੋਂ ਚੱਲ ਕੇ ਗੁਰੂ ਜੀ ਨੂੰ ਮਿਲਣ ਪਹੁੰਚੇ ਸੀ। ਭਾਈ ਡੱਲੇ ਦੇ ਹਉਮੈ ਦਾ ਨਾਸ ਕਰਨਾ, ਭਾਈ ਵੀਰ ਸਿੰਘ, ਭਾਈ ਧੀਰ ਸਿੰਘ ਜੀ ਨੂੰ ਅਨੇਕਾਂ ਬਖਸ਼ਿਸ਼ਾਂ ਨਾਲ ਨਿਵਾਜਣਾ ਆਦਿ ਅਨੇਕਾਂ ਘਟਨਾਵਾਂ ਇਸ ਸਥਾਨ ਤੇ ਵਾਪਰੀਆਂ ਸੀ। ਇੱਥੇ ਹੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬੀੜ ਦੀ ਸੰਪੂਰਨਤਾ ਕਰਵਾਈ ਸੀ। ਇਹਨਾਂ ਘਟਨਾਵਾਂ ਬਾਰੇ ਸਿੱਖ ਪੰਥ ਨੂੰ ਜਾਣੂ ਕਰਵਾਉਣ ਅਤੇ ਇਤਿਹਾਸ ਦੇ ਇਹਨਾਂ ਸੁਨਹਿਰੀ ਪੰਨਿਆਂ ਨੂੰ ਹੁਣ ਚਿੱਤਰਾਂ ਰਾਹੀਂ ਸੰਭਾਲ ਕੇ ਰੱਖਣ ਦਾ ਯਤਨ ਕੀਤਾ ਜਾ ਰਿਹਾ ਹੈ, ਜਿਸ ਲਈ ਤਖ਼ਤ ਸ੍ਰੀ ਦਮਦਮਾ ਸਾਹਿਬ ਵਿਖੇ ਵਿਸ਼ੇਸ਼ ਤੌਰ ਤੇ ਚਿੱਤਰਕਲਾ ਵਰਕਸ਼ਾਪ ਲਗਾਈ ਜਾ ਰਹੀ ਹੈ, ਜਿੱਥੇ ਇਹਨਾਂ ਘਟਨਾਵਾਂ ਬਾਬਤ ਚਿੱਤਰ ਤਿਆਰ ਕੀਤੇ ਜਾ ਰਹੇ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਵਡਭਾਗੇ ਹਾਂ, ਦਸ਼ਮੇਸ਼ ਪਿਤਾ ਦੀ ਪਾਵਨ ਧਰਤੀ ਦੇ ਉੱਤੇ ਇਸ ਵਰਕਸ਼ਾਪ ਨੂੰ ਲਾਉਣ ਦਾ ਜੋ ਮੌਕਾ ਸੁਭਾਗ ਪ੍ਰਾਪਤ ਹੋਇਆ, ਇਸ ਦੇ ਵਿੱਚ Shiromani Gurdwara Parbandhak Committee ਦਾ ਵੱਡਾ ਸਹਿਯੋਗ ਅਤੇ ਪੰਜਾਬ ਫਾਈਨ ਆਰਟ ਸੁਸਾਇਟੀ ਦੇ ਸਾਰੇ ਚਿੱਤਰਕਾਰ ਭਾਗ ਲੈ ਰਹੇ ਨੇ ਸਰਦਾਰ ਹਰਵਿੰਦਰ ਸਿੰਘ ਖਾਲਸਾ ਜੀ ਦੀ ਅਗਵਾਈ ਦੇ ਵਿੱਚ। ਇਸ ਵਰਕਸ਼ਾਪ ਦੇ ਵਿੱਚ ਉੱਨੀ ਚਿੱਤਰਕਾਰ ਭਾਗ ਲੈ ਕੇ ਜੋ ਸਾਰੀ ਸੀਰੀਜ਼ ਹੈ ਸਤਿਗੁਰਾਂ ਦੇ ਇੱਥੇ ਪਹੁੰਚਣ ਦੀ, ਸਤਿਗੁਰਾਂ ਦੇ ਸਾਰੇ ਪ੍ਰਕਰਨ ਦੀ, ਉਸ ਨੂੰ ਬਣਾਉਣ ਦਾ ਯਤਨ ਕਰ ਰਹੇ ਨੇ। ਸਿੰਘ ਸਾਹਿਬ ਹੋਰਾਂ ਨੇ ਉਚੇਚੇ ਤੌਰ ਦੇ ਉੱਤੇ ਪਹੁੰਚ ਕੇ ਸਾਨੂੰ ਸਾਰਿਆਂ ਨੂੰ ਜਿੱਥੇ ਬਲੈਸਿੰਗਸ ਦਿੱਤੀਆਂ ਨੇ, ਉੱਥੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਵੀ ਕੀਤੀ ਹੈ ਕਿ ਜੋ ਜੋ ਪਾਵਨ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਨੇ, ਜਿਸ ਤਰ੍ਹਾਂ ਜਿਸ ਤਰ੍ਹਾਂ ਉਹ ਜਨਾਉਂਦੇ ਨੇ, ਉਸ ਤਰ੍ਹਾਂ ਉਸ ਤਰ੍ਹਾਂ ਅਸੀਂ ਕੈਨਵਸ ਦੇ ਉੱਤੇ ਉਤਾਰ ਸਕੀਏ। ਜਿਸ ਤਰ੍ਹਾਂ ਆਪ ਜੀ ਦੇਖ ਰਹੇ ਹੋ ਕਿ ਜੋ ਵਿਸ਼ਾ ਹੈ ਇਸ ਦੇ ਵਿੱਚ ਜਦੋਂ ਸਤਿਗੁਰੂ ਜੀ ਇਸ ਪਾਵਨ ਧਰਤੀ ਤੇ ਪਹੁੰਚਦੇ ਨੇ ਤਾਂ ਭਾਈ ਬਾਬਾ ਡੱਲ ਸਿੰਘ ਜੀ ਜਿਹੜੇ ਬੇਨਤੀ ਕਰਦੇ ਨੇ ਕਿ ਪਾਤਸ਼ਾਹ ਜੀ ਤੁਸੀਂ ਘਰ ਪ੍ਰਸ਼ਾਦਾ ਛਕੋ, ਤਾਂ ਸੱਚੇ ਪਾਤਸ਼ਾਹ ਕਿਉਂਕਿ ਸੰਗਤਾਂ ਨਾਲ ਜ਼ਿਆਦਾ ਪਿਆਰ ਕਰਦੇ ਨੇ ਤਾਂ ਪਾਤਸ਼ਾਹ ਜੀ ਨੇ ਆਖਿਆ ਕਿ ਜਿਹੜਾ ਸਾਰਾ ਅਸੀਂ ਹੈ ਇਹ ਲੰਗਰ ਦਾ, ਉਹ ਸੰਗਤ ਦੇ ਨਾਲ ਹੀ ਛਕਾਂਗੇ, ਨਾ ਕਿ ਉੱਥੇ ਇਕੱਲਿਆਂ ਅੰਦਰ ਕੋਠੀ ਦੇ ਵਿੱਚ ਛਕਾਂਗੇ। ਸੋ ਇਸ ਤਰ੍ਹਾਂ ਜਿਹੜਾ ਉਹ ਸੀਨ ਹੈ ਸਾਰਾ ਉਹ ਆਪ ਜੀ ਨੇ ਦੇਖਿਆ। ਔਰ ਇਸ ਦੇ ਅੱਗੇ ਤੁਸੀਂ ਦੇਖ ਰਹੇ ਹੋ ਕਿ ਜਦੋਂ ਕਾਰ ਸੇਵਾ ਸ਼ੁਰੂ ਕੀਤੀ ਗਈ ਹੈ, ਇਹ ਜਿਹੜਾ ਦ੍ਰਿਸ਼ ਹੈ ਇਹ ਜਗਮਿੰਦਰ ਜੀ ਜਲੰਧਰ ਤੋਂ ਇਹ ਆਪਣਾ ਦ੍ਰਿਸ਼ ਜਿਹੜੇ ਨੇ ਉਹ ਤਿਆਰ ਕਰ ਰਹੇ ਨੇ। ਔਰ ਇਸ ਦੇ ਨਾਲ ਹੀ ਅੱਗੇ ਪ੍ਰੀਤ ਭਗਵਾਨ ਜੀ, ਇਹ ਚਿੱਤਰਕਾਰ ਦਸ਼ਮੇਸ਼ ਪਿਤਾ ਜੀ ਦੇ ਨਾਲ ਜੋ ਸੰਵਾਦ ਹੈ, ਉਹ ਜਿੱਥੇ ਅੱਕ ਦੇ ਬੂਟੇ ਨੇ ਤੇ ਉੱਥੇ ਕਿਸ ਤਰ੍ਹਾਂ ਸਤਿਗੁਰੂ ਬਖਸ਼ਿਸ਼ ਕਰਦੇ ਨੇ, ਅੱਗੇ ਹਰਿਆਵਲ ਦਾ ਕਾਰਜ ਆਪਣੇ ਪ੍ਰਵਚਨ ਨਾਲ ਸ਼ੁਰੂ ਕਰਦੇ ਨੇ, ਉਹ ਆਪ ਜੀ ਦੇਖ ਦੇਖ ਰਹੇ ਹੋ। ਸਤਿਗੁਰਾਂ ਜੀ ਦੇ ਪਾਵਨ ਦਰਬਾਰ ਦੀ ਹਾਜ਼ਰੀ ਦੇ ਵਿੱਚ ਜਿੱਥੇ ਸਾਰੇ ਹਾਜ਼ਰ ਹੁੰਦੇ ਨੇ, ਉੱਥੇ ਮਾਈਆਂ ਜਿਹੜੀਆਂ ਨੇ ਉਹ ਵੀ ਸੱਚੇ ਪਾਤਸ਼ਾਹ ਜੀ ਨੂੰ ਆਪਣਾ ਅਕੀਦਤ ਭੇਟ ਕਰਦੀਆਂ ਨੇ ਤੇ ਉਹ ਦ੍ਰਿਸ਼ ਆਪ ਜੀ ਇੱਥੇ ਦੇਖ ਰਹੇ ਹੋ। ਗੁਰਦੀਪ ਸ਼ਰਮਾ ਜੀ ਮੋਹਾਲੀ ਤੋਂ ਸਤਿਗੁਰੂ ਜੀ ਦਾ ਪਾਵਨ ਦਰਬਾਰ ਦੇ ਵਿੱਚ ਪਹੁੰਚੀਆਂ ਉਹ ਬੀਬੀਆਂ, ਤੇ ਪਿੱਛੇ ਜਿਹੜਾ ਸਾਰਾ ਦੂਰ ਦਾ ਆਪ ਜੀ ਦੇਖ ਰਹੇ ਹੋ ਕਿ ਇੱਥੋਂ ਦਾ ਜੰਗਲ ਬੀਆਬਾਨ ਤੇ ਉਜਾੜ ਤੇ ਸਾਰੇ ਟਿੱਬਿਆਂ ਵਾਲਾ ਜਿਹੜਾ ਇਲਾਕਾ ਸੀ, ਉਹ ਸਤਿਗੁਰਾਂ ਨੇ ਉਸ ਨੂੰ ਕਿਸ ਤਰ੍ਹਾਂ ਭਾਗ ਲਾਏ ਨੇ, ਇਹ ਸਾਰੀ ਚੀਜ਼ ਆਪ ਜੀ ਦੇਖੋਗੇ। ਸੋਹਲ ਸਾਹਿਬ ਬਠਿੰਡੇ ਤੋਂ ਜਿਹੜੇ ਕਿ ਸਤਿਗੁਰਾਂ ਦਾ ਅੱਗੋਂ ਬੀੜ ਲਿਖਵਾਉਣ ਦਾ ਕਾਰਜਕਾਰ।